ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਦੋ ਮਈ ਨੂੰ ਪੰਜਾਬ ਦੇ ਮੌਸਮ ਦੀ ਕਿ ਦੋ ਮਈ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਜਿਵੇਂ ਕਿ ਵੀਰੋ, ਕੱਲ੍ਹ ਵੀ ਤੁਹਾਨੂੰ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਸੀ ਕਿ ਦੁਪਹਿਰ ਤੱਕ ਪੰਜਾਬ ਦਾ ਮੌਸਮ ਹਲਕੀ ਫੁਲਕੀ ਬੱਦਲਵਾਈ ਵਾਲਾ ਰਹੇਗਾ। ਦੁਪਹਿਰ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਆਪਾਂ ਨੂੰ ਤੇਜ਼ ਹਨੇਰੀ, ਮੀਂਹ, ਗਰਜ ਚਮਕ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਵੀਰੋ ਦੇਖਣ ਨੂੰ ਮਿਲਣਗੀਆਂ। ਉਸੇ ਤਰ੍ਹਾਂ ਹੀ ਕੱਲ੍ਹ ਆਪਾਂ ਨੂੰ ਪੰਜਾਬ ਦਾ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ। ਦੁਪਹਿਰ ਦੇ ਸਮੇਂ ਤੋਂ ਬਾਅਦ, ਖਾਸ ਕਰਕੇ ਜੋ ਸ਼ਾਮ ਦਾ ਛੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ ਸਮਾਂ ਸੀ ਅਤੇ ਪੂਰੀ ਰਾਤ ਉਸ ਤੋਂ ਬਾਅਦ ਮੌਸਮ ਪੰਜਾਬ ਦੇ ਵਿੱਚ ਖਰਾਬ ਰਿਹਾ ਵੀਰੋ। ਤਕਰੀਬਨ ਅੱਸੀ ਪਰਸੈਂਟ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ, ਤੇਜ਼ ਹਵਾ, ਗਰਜ ਚਮਕ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ। ਗਰਮੀ ਦੇ ਸਮੇਂ ਦੇ ਵਿੱਚ ਆਪਾਂ ਨੂੰ ਇੱਕ ਠੰਡਕ ਮਹਿਸੂਸ ਦਾ ਅਹਿਸਾਸ ਹੋਇਆ। ਸੋ ਵੀਰੋ, ਜੇਕਰ ਆਪਾਂ ਅੱਜ ਦੋ ਮਈ ਦੀ ਗੱਲ ਕਰਦੇ ਹਾਂ ਤਾਂ ਸਵੇਰ ਦੇ ਸਮੇਂ ਪੰਜਾਬ ਦੇ ਜੋ ਰਾਜਸਥਾਨ ਅਤੇ ਹਰਿਆਣਾ ਦੇ ਨਾਲ ਲੱਗਦੇ ਖੇਤਰ ਨੇ, ਫਤਿਹਗੜ੍ਹ ਸਾਹਿਬ ਤੋਂ ਲੈ ਕੇ ਵੀਰੋ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ, ਬਠਿੰਡੇ ਦੇ ਕੁਛ ਭਾਗ ਆ ਗਏ। ਸੋ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਸਵੇਰ ਦੇ ਸਮੇਂ ਵੀ ਬੱਦਲਵਾਈ ਦੇ ਨਾਲ ਹਲਕੀਆਂ ਫੁਲਕੀਆਂ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ ਨੇ, ਛੋਟੇ ਮੋਟੇ ਸਮੇਂ ਲਈ ਨਿੱਕੀ ਮੋਟੀ ਕਿਣਮਣ ਹੋ ਸਕਦੀ ਹੈ। ਪਰ ਵੀਰੋ, ਦੁਪਹਿਰ ਦੇ ਸਮੇਂ ਆਸ-ਪਾਸ ਇੱਕ ਵਾਰੀ ਮੌਸਮ ਫਿਰ ਤੋਂ ਸਾਫ਼ ਹੋ ਜਾਵੇਗਾ, ਧੁੱਪ ਆਪਾਂ ਨੂੰ ਦਿਖਾਈ ਦੇਵੇਗੀ। ਉਸ ਤੋਂ ਬਾਅਦ ਵੀਰ ਦੁਪਹਿਰ ਦੇ ਸਮੇਂ ਤੋਂ ਬਾਅਦ ਫਿਰ ਫਿਰ ਦੁਬਾਰਾ ਬੱਦਲਾਂ ਦੀ ਆਵਾਜਾਈ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਦੇਖਣ ਨੂੰ ਮਿਲੂਗੀ, ਜਿਹਦੇ ਵਿੱਚ ਖਾਸ ਕਰਕੇ ਹਿੱਸੇ ਵੀਰੋ ਪੰਜਾਬ ਦੇ ਦੱਖਣੀ ਭਾਗ ਹੋਣਗੇ, ਜੋ ਰਾਜਸਥਾਨ ਅਤੇ ਹਰਿਆਣੇ ਦੇ ਨੇੜੇ ਪੈਂਦੇ ਖੇਤਰ ਨੇ। ਇਹਨਾਂ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਫਿਰ ਆਪਾਂ ਨੂੰ ਟੁੱਟਵੀਆਂ ਬੱਦਲਵਾਈ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਤੇਜ਼ ਹਵਾ, ਬੱਦਲਵਾਈ, ਗਰਜ ਚਮਕ ਦੇ ਨਾਲ ਮੀਂਹ ਦੇ ਛਰਾਟੇ ਵੀਰੋ ਦੇਖਣ ਨੂੰ ਮਿਲ ਸਕਦੇ ਨੇ। ਕੁੱਲ ਮਿਲਾ ਕੇ ਵੀਰੋ, ਸਿਸਟਮਾਂ ਦਾ ਪ੍ਰਭਾਵ ਆਪਾਂ ਨੂੰ ਪਹਿਲੇ ਪੰਜ ਮਈ ਤੱਕ ਤਕਰੀਬਨ ਦੇਖਣ ਨੂੰ ਮਿਲਦਾ ਰਹੇਗਾ। ਵੱਖ-ਵੱਖ ਸਮੇਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਹੁੰਦੀਆਂ ਦੇਖਣ ਨੂੰ ਮਿਲਣਗੀਆਂ। ਤਕਰੀਬਨ ਵੀਰੋ ਪੰਜ ਮਈ ਤੱਕ ਦਾ ਮੌਸਮ ਆ ਜੋ ਇੱਦਾਂ ਹੀ ਰਹੇਗਾ। ਕੁਝ ਖੇਤਰਾਂ ਦੇ ਵਿੱਚ ਧੁੱਪ, ਕੁਝ ਖੇਤਰਾਂ ਦੇ ਵਿੱਚ ਬੱਦਲਵਾਈ, ਕੁਝ ਖੇਤਰਾਂ ਦੇ ਵਿੱਚ ਤੇਜ਼ ਮੀਂਹ ਵਗੈਰਾ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਲਗਾਤਾਰ ਪੰਜ ਦਿਨ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਫਿਰ ਛੇ ਸੱਤ ਨੂੰ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਥੋੜ੍ਹਾ ਮੋਟਾ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੂਗਾ। ਬਾਕੀ ਅੱਠ, ਉਸ ਤੋਂ ਬਾਅਦ ਵੀਰੋ ਨੌ, ਦਸ, ਗਿਆਰਾਂ ਦੇ ਵਿੱਚ ਫਿਰ ਤੋਂ ਦੁਬਾਰਾ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜੋ ਉਹ ਬਣੀ ਹੋਈ ਹੈ। ਬਾਕੀ ਵੀਰੋ, ਸਮੇਂ-ਸਮੇਂ 'ਤੇ ਜਿਵੇਂ ਵੀ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ ਸ਼ਾਮ ਦੇ ਮੌਸਮ ਦੇ ਵਿੱਚ ਕਿ ਕਿਹੜੇ ਭਾਗਾਂ ਦੇ ਵਿੱਚ ਮੌਸਮ ਬਦਲੇਗਾ, ਕਿਹੜੇ ਭਾਗਾਂ ਦੇ ਵਿੱਚ ਬੱਦਲਵਾਈ ਦੇ ਨਾਲ ਮੀਂਹ ਦੇ ਆਸਾਰ ਆਪਾਂ ਨੂੰ ਦੇਖਣ ਨੂੰ ਮਿਲਣਗੇ, ਉਹ ਵੀਰੋ ਆਪਾਂ ਸਮੇਂ-ਸਮੇਂ 'ਤੇ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਪਹਿਲਾਂ ਅਪਡੇਟ ਇਸ ਸਮੇਂ ਦੇ ਵਿੱਚ ਦੇਣੀ ਠੀਕ ਨਹੀਂ ਹੁੰਦੀ, ਕਿਉਂਕਿ ਮੌਸਮ ਅਚਾਨਕ ਘੰਟਿਆਂ ਬੱਧੀ ਵੀਰੋ ਬਦਲਦਾ, ਅਚਾਨਕ ਇਹ ਸਿਸਟਮ ਬਣਦੇ ਨੇ। ਸੋ ਆਪਾਂ ਜਿਵੇਂ ਵੀ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ, ਅਗਲੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਸ਼ਾਮ ਤੱਕ ਫੇਰ ਵੀਰੋ ਸਾਰੀ ਕਿਸਾਨੀ ਕਿਸਾਨ ਵੀਰਾਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ।